Guys, welcome to my new vlog. ਹੋਰ ਕਿਵੇਂ ਸਾਰੇ ਠੀਕ ਠਾਕ ਹੋਈ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਸਵੇਰ ਦੇ ਵੱਜ ਚੁੱਕੇ ਨੇ ਛੇ ਤੇ ਇਸ ਵਕਤ ਖੜਾ ਆਪਾਂ ਬਰਨਾਲਾ ਮੰਡੀ ਦੇ ਵਿੱਚ। ਤਰੀਕ ਹੈਗੀ ਅੱਜ ਅਠਾਈ, ਦਿਨ ਹੈਗਾ ਅੱਜ ਵੀਰਵਾਰ। ਚਲੋ ਅੱਜ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ, ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਜੀ ਸਬਜ਼ੀਆਂ ਦਾ। ਹਾਂਜੀ ਦੋਸਤੋ, ਚਲੋ ਆਪਾਂ ਜੀ ਕਰਦੇ ਹਾਂ ਗੱਲਬਾਤ, ਸਬਜ਼ੀਆਂ ਬਾਰੇ ਗੱਲਬਾਤ ਕਰਦੇ ਵੀ ਅੱਜ ਦੇ ਕੀ ਭਾਅ ਚੱਲ ਰਹੇ ਨੇ ਜੀ, ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਜੀ। ਹਾਂਜੀ ਦੋਸਤੋ, ਭਿੰਡੀ ਦਾ ਭਾਅ ਹੈਗਾ ਜੀ ਅੱਜ ਦਾ ਜੀ, ਪੰਸੇਰੀ ਦਾ ਭਾਅ ਰਿਹਾ ਜੀ ਅੱਜ ਦਾ ਜੀ ਇੱਕ ਸੌ ਅੱਸੀ ਤੋਂ ਲੈ ਕੇ ਦੋ ਸੌ ਰੁਪਏ ਤੱਕ ਦਾ ਭਾਅ ਜੀ ਪੰਸੇਰੀ ਦਾ ਜੀ। ਕਿਲੋ ਦਾ ਭਾਅ ਰਿਹਾ ਜੀ ਪੈਂਤੀ ਤੋਂ ਲੈ ਕੇ ਚਾਲੀ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਭਿੰਡੀ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਚਾਈਨਾ ਖੀਰੇ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਲਿਫਾਫੇ ਦਾ ਭਾਅ ਹੈਗਾ ਜੀ ਸਾਢੇ ਚਾਰ ਸੌ ਤੋਂ ਲੈ ਕੇ ਪੰਜ ਸੌ ਰੁਪਏ ਤੱਕ ਦਾ ਭਾਅ ਜੀ ਚਾਈਨਾ ਖੀਰੇ ਦਾ ਜੀ ਅੱਜ ਦਾ ਜੀ। ਇਹ ਵਧੀਆ ਚਾਈਨਾ ਖੀਰੇ ਦਾ ਭਾਅ ਜੀ, ਮੋਟੇ ਦਾ ਵਧੀਆ ਚਾਈਨਾ ਖੀਰੇ ਦਾ ਜੀ ਸਾਢੇ ਚਾਰ ਸੌ ਤੋਂ ਲੈ ਕੇ ਪੰਜ ਸੌ ਰੁਪਏ ਤੱਕ ਦਾ ਭਾਅ ਜੀ ਚਾਈਨਾ ਖੀਰੇ ਦਾ ਜੀ। ਬੰਦ ਲਿਫਾਫੇ ਦਾ ਭਾਅ ਜੀ, ਘੱਟੋ ਘੱਟ ਪੰਦਰਾਂ ਕਿਲੋ ਲੈਣਾ ਪੈਣਾ ਖੀਰਾ ਜੀ ਕਿਸੇ ਨੇ ਵੀ ਲੈਣਾ ਜੀ, ਬੰਦ ਲਿਫਾਫੇ ਦਾ ਭਾਅ ਜੀ ਅੱਜ। ਹਾਂਜੀ ਦੋਸਤੋ, ਲਾਲ ਟਮਾਟਰ ਦਾ ਭਾਅ ਹੈਗਾ ਜੀ ਅੱਜ ਦਾ ਜੀ, ਲਾਲ ਟਮਾਟਰ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਰਿਹਾ ਜੀ ਅੱਜ ਦਾ ਜੀ ਪੱਚੀ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਰਹੇਗਾ ਜੀ ਟਮਾਟਰਾਂ ਦਾ ਜੀ ਅੱਜ ਦਾ ਜੀ। ਬੰਦ ਕਰੇਟਾਂ ਦਾ ਭਾਅ ਜੀ ਅੱਜ ਦਾ ਜੀ ਬਰਨਾਲਾ ਮੰਡੀ ਦਾ ਜੀ ਪੱਚੀ ਤੋਂ ਤੀਹ ਰੁਪਏ ਕਿਲੋ ਦਾ ਭਾਅ ਰਹੇਗਾ ਜੀ ਲਾਲ ਟਮਾਟਰਾਂ ਦਾ ਭਾਅ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਜੀ ਅੱਜ ਦਾ। ਤੋਂ ਹਰੀ ਮਿਰਚ ਦਾ ਭਾਅ ਹੈਗਾ ਜੀ, ਵਧੀਆ ਹਰੀ ਮਿਰਚ ਦਾ ਭਾਅ ਹੈਗਾ ਜੀ, ਤਾਜੀ ਮਿਰਚ ਦਾ ਭਾਅ ਰਿਹਾ ਜੀ ਅੱਜ ਦਾ ਜੀ ਅੱਸੀ ਰੁਪਏ ਕਿਲੋ ਦਾ ਭਾਅ ਜੀ ਹਰੀ ਮਿਰਚ ਦਾ ਜੀ। ਇਹ ਘੱਟੋ ਘੱਟ ਪੰਸੇਰੀ ਲੈਣੀ ਪੈਣੀ ਹੈ ਜੀ, ਚਾਰ ਸੌ ਰੁਪਏ ਦੀ ਪੰਸੇਰੀ ਦਾ ਭਾਅ ਜੀ ਅੱਜ ਦਾ ਜੀ ਹਰੀ ਮਿਰਚ ਦਾ ਜੀ। ਹਾਂਜੀ ਦੋਸਤੋ, ਆਪਾਂ ਬਾਈ ਹੈਰੀ ਨਾਲ ਵੀ ਗੱਲ ਕਰਦੇ ਹਾਂ ਗੱਲਬਾਤ ਵੀ ਅੱਜ ਦੇ ਜਾਲ ਵਾਲੇ ਕੱਦੂ ਦਾ ਕੀ ਭਾਅ ਰਿਹਾ ਜੀ। ਵਧੀਆ ਕੱਦੂ ਦਾ ਭਾਅ ਪੁੱਛਦੇ ਆਪਾਂ ਬਾਈ ਹੈਰੀ ਨਾਲ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਜਾਲ ਵਾਲੇ ਕੱਦੂ ਦਾ ਜੀ ਅੱਜ ਦਾ। ਕੀ ਹਾਲ ਨੇ ਬੰਤਾ? ਟਾਈਮ ਆ ਲੋਟਾ ਹੱਡਲਾ ਤੂੰ ਟਾਈਮ ਆ? ਬੜੇ ਚਿਰਾਂ ਬਾਅਦ ਦਰਸ਼ਨ ਦਿੱਤੇ ਆ। ਕੀ ਲੈ ਆਇਆ ਫਿਰ, ਸਾਗ ਪਾਲਕ ਲੈ ਆਇਆ?
ਸਾਗ ਪਾਲਕ ਲੈ ਕੇ ਆਏਗਾ।
ਹਾਂਜੀ ਦੋਸਤੋ, ਆਪਾਂ ਬਾਈ ਹੈਰੀ ਨਾਲ ਕਰਦੇ ਹਾਂ ਗੱਲਬਾਤ ਵੀ ਅੱਜ ਦਾ ਜਾਲ ਵਾਲੇ ਕੱਦੂ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਆਪਾਂ ਇਸ ਵਕਤ ਖੜੇ ਆਂਗੇ ਗੁਰੂ ਕਿਰਪਾ ਟ੍ਰੇਡ ਕੰਪਨੀ ਬਾਈ ਹੈਰੀ ਕੋਲੇ ਖੜੇ ਆਂ ਆਪਾਂ ਅਠਾਈ ਨੰਬਰ ਦੁਕਾਨ ਤੇ, ਗੱਲਬਾਤ ਕਰਦੇ ਆਂ ਵੀ ਅੱਜ ਦਾ ਕੀ ਭਾਅ ਜੀ ਜਾਲ ਵਾਲੇ ਕੱਦੂ ਦਾ। ਹੋਰ ਕੀ ਹਾਲ ਨੇ ਹੈਰੀ ਬਾਈ?
ਠੀਕ ਆ ਬਾਈ।
ਕਾਇਮ ਆ ਬਾਈ? ਆ ਗਿਆ ਜਾਲ ਵਾਲਾ ਕੱਦੂ ਬਾਈ ਅੱਜ ਆਪਣੇ ਕੋਲੇ?
ਹਾਂ ਬਾਈ, ਅੱਜ ਆ ਗਿਆ।
ਅੱਛਾ, ਕੀ ਭਾਅ ਨਿਕਲਿਆ ਜਾਲ ਵਾਲੇ ਕੱਦੂ ਦਾ ਵੀਰੇ ਅੱਜ?
ਜਾਲ ਵਾਲਾ ਬਾਈ ਤੀਹ ਤੋਂ ਪੈਂਤੀ ਤੱਕ ਵੀ।
ਅੱਛਾ, ਤੀਹ ਤੋਂ ਪੈਂਤੀ ਤੱਕ ਵਿਕਿਆ। ਹਾਂਜੀ ਦੋਸਤੋ, ਜਾਲ ਵਾਲੇ ਕੱਦੂ ਦਾ ਭਾਅ ਰਿਹਾ ਜੀ, ਪੂਰਾ ਟੌਪ ਦੇ ਕੱਦੂ ਦਾ ਭਾਅ ਰਿਹਾ ਜੀ ਅੱਜ ਦਾ ਜੀ ਤੀਹ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਰਿਹਾ ਜੀ ਜਾਲ ਵਾਲੇ ਕੱਦੂ ਦਾ ਜੀ ਅੱਜ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ। ਜੇ ਕਿਸੇ ਨੂੰ ਵੀ ਲੋੜ ਆ ਜੀ, ਕਿਸੇ ਨੇ ਵੇਚਣਾ ਜਾਂ ਖਰੀਦਣਾ ਤਾਂ ਬਾਈ ਹੈਰੀ ਦਾ ਆਪਾਂ ਨੰਬਰ ਵੀ ਪਾ ਦਾਂਗੇ, ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਜੇ ਕਿਸੇ ਨੇ ਵੀ ਲੈਣਾ ਜੀ ਕੱਦੂ ਜਾਂ ਖਰੀਦਣਾ ਜਾਂ ਵੇਚਣਾ, ਬਾਈ ਨਾਲ ਗੱਲਬਾਤ ਕਰ ਲਿਓ। ਤੇ ਬਾਈ ਹੈਰੀ ਦਾ ਆਪਾਂ ਸਕਰੀਨ ਤੇ ਨੰਬਰ ਵੀ ਪਾ ਦਾਂਗੇ ਬਾਈ ਦਾ। ਠੀਕ ਹੈ ਜੀ। ਪੂਰਾ ਟੌਪ ਦਾ ਕੱਦੂ ਹੈ ਜੀ ਇਹ, ਜਾਲ ਵਾਲੇ ਕੱਦੂ ਦਾ ਭਾਅ ਰਿਹਾ ਜੀ ਅੱਜ ਦਾ ਜੀ ਤੀਹ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਰਿਹਾ ਜੀ ਅੱਜ ਦਾ ਜੀ ਕੱਦੂ ਦਾ।
ਚਿਬੜਾਂ ਦਾ ਭਾਅ ਹੈਗਾ ਜੀ ਅੱਜ ਦਾ ਜੀ, ਕਿਲੋ ਦਾ ਭਾਅ ਰਿਹਾ ਜੀ ਅੱਜ ਦਾ ਜੀ ਪੈਂਤੀ ਤੋਂ ਲੈ ਕੇ ਚਾਲੀ ਰੁਪਏ ਤੱਕ ਦਾ ਭਾਅ ਜੀ ਚਿਬੜਾਂ ਦਾ ਜੀ। ਘੱਟੋ ਘੱਟ ਪੰਸੇਰੀ ਲੈਣੀ ਪੈਣੀ ਹੈ ਜੀ, ਇੱਕ ਸੌ ਅੱਸੀ ਤੋਂ ਲੈ ਕੇ ਦੋ ਸੌ ਰੁਪਏ ਤੱਕ ਦਾ ਭਾਅ ਜੀ ਪੰਸੇਰੀ ਦਾ ਜੀ ਚਿਬੜਾਂ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਕਿਸੇ ਵੀ ਵੀਰ ਭਾਈ ਨੂੰ ਸਾਗ ਦੀ ਜ਼ਰੂਰਤ ਹੋਵੇ ਤਾਂ ਆਪਣੇ ਅਠਾਈ ਨੰਬਰ ਦੁਕਾਨ ਦੇ ਸਾਹਮਣੇ ਆਉਣ ਲੱਗੀ ਬਾਈ ਕੋਲੇ। ਕਿਸੇ ਨੇ ਵੀ ਲੈਣਾ, ਬਾਈ ਹੈਰੀ ਕੋਲੇ ਸਾਹਮਣੇ ਆਉਂਦੀ ਆ ਸਾਗ। ਜੇ ਕਿਸੇ ਨੇ ਵੀ ਲੈਣਾ ਜੀ, ਸਾਗ ਪੂਰਾ ਟੌਪ ਦਾ ਆਉਂਦਾ, ਸਰੋਂ ਦਾ ਸਾਗ ਆ ਜੀ ਇਹ ਪੂਰਾ ਵਧੀਆ। ਤੇ ਜੇ ਕਿਸੇ ਨੂੰ ਪਾਲਕ ਦੀ ਲੋੜ ਆ ਤਾਂ ਪਾਲਕ ਵੀ ਆਉਂਦਾ ਬਾਈ ਕੋਲੇ ਉਰੇ। ਠੀਕ ਹੈ ਜੀ, ਬਾਈ ਆਉਣ ਲੱਗ ਗਿਆ। ਹੁਣ ਆਇਆ ਕਰੇਗਾ ਬਈ ਡੇਲੀ ਤੋਂ? ਡੇਲੀ ਚਾਲੂ ਹੋ ਗਿਆ ਆਪਣਾ? ਹਾਂਜੀ, ਬਾਈ ਕਹਿੰਦਾ ਚਾਲੂ ਹੋ ਗਿਆ ਡੇਲੀ ਸਾਗ ਆਪਣਾ। ਠੀਕ ਹੈ ਜੀ, ਸਾਗ ਦਾ ਭਾਅ ਰਿਹਾ ਜੀ ਅੱਜ ਦਾ ਜੀ ਡੇਢ ਸੌ ਰੁਪਏ ਦਰਜਨ ਦਾ ਭਾਅ ਜੀ ਸਾਗ ਦਾ ਜੀ। ਠੀਕ ਹੈ ਜੀ, ਪਹਿਲਾਂ ਚੱਲ ਰਿਹਾ ਸੀਗਾ ਦੋ ਸੌ ਤੋਂ ਲੈ ਕੇ ਢਾਈ ਸੌ ਰੁਪਏ ਤੱਕ ਦਾ ਸਾਗ ਦਾ ਭਾਅ ਚੱਲ ਰਿਹਾ ਸੀ, ਤੇ ਅੱਜ ਦਾ ਭਾਅ ਹੈਗਾ ਜੀ ਡੇਢ ਸੌ ਰੁਪਏ ਦਾ ਭਾਅ ਰਹਿ ਗਿਆ ਜੀ ਦਰਜਨ ਦਾ ਜੀ। ਸਰੋਂ ਦੇ ਸਾਗ ਦਾ ਭਾਅ ਜੀ ਅੱਜ ਦਾ ਜੀ ਡੇਢ ਸੌ ਰੁਪਏ ਦਾ ਭਾਅ ਜੀ। ਤੇ ਪਾਲਕ ਦਾ ਭਾਅ ਹੈਗਾ ਜੀ ਅੱਜ ਦਾ ਜੀ ਦੋ ਸੌ ਰੁਪਏ ਦਾ ਭਾਅ ਪਾਲਕ ਦਾ ਜੀ। ਬਾਈ ਕਹਿੰਦਾ ਪਾਲਕ ਮਰ ਚੁੱਕੀ ਆ, ਤਾਂ ਕਰਕੇ ਥੋੜਾ ਜਿਹਾ ਪਾਲਕ ਦਾ ਰੇਟ ਹੈਗਾ ਹਾਈ। ਤੇ ਅੱਜ ਦਾ ਭਾਅ ਰਿਹਾ ਜੀ ਦੋ ਸੌ ਰੁਪਏ ਦਰਜਨ ਦਾ ਭਾਅ ਜੀ ਪਾਲਕ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਦੇਸੀ ਗੁਆਰੇ ਦਾ ਭਾਅ ਹੈਗਾ ਜੀ ਅੱਜ ਦਾ ਜੀ ਨੱਬੇ ਰੁਪਏ ਕਿਲੋ ਦਾ ਭਾਅ ਹੋ ਗਿਆ ਜੀ ਦੇਸੀ ਗੁਆਰੇ ਦਾ ਭਾਅ ਜੀ। ਛੋਟੀ ਫਲੀ ਦਾ ਭਾਅ ਜੀ ਨੱਬੇ ਰੁਪਏ ਕਿਲੋ ਦਾ ਭਾਅ ਜੀ ਦੇਸੀ ਗੁਆਰੇ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਹਰੀ ਮਿਰਚ ਦਾ ਭਾਅ ਹੈਗਾ ਜੀ, ਬਰੀਕ ਵਾਲੀ ਮਿਰਚ ਦਾ ਭਾਅ ਹੈਗਾ ਜੀ, ਬਾਹਰਲੀ ਮਿਰਚ ਦਾ ਜੀ, ਹੋਸ ਕੋਟ ਵਾਲੀ ਮਿਰਚ ਦਾ ਭਾਅ ਹੈਗਾ ਜੀ ਅੱਜ ਦਾ ਜੀ ਪੰਜਾਹ ਰੁਪਏ ਕਿਲੋ ਦਾ ਭਾਅ ਜੀ। ਬੰਦ ਬੋਰੀ ਦਾ ਭਾਅ ਰਿਹਾ ਜੀ ਅੱਜ ਦਾ ਜੀ ਹਰੀ ਮਿਰਚ ਦਾ ਜੀ ਇਹ। ਹਾਂਜੀ ਦੋਸਤੋ, ਬੈਂਗਣੀ ਦਾ ਭਾਅ ਹੈਗਾ ਜੀ ਅੱਜ ਦਾ ਜੀ, ਪੰਸੇਰੀ ਦਾ ਭਾਅ ਰਿਹਾ ਜੀ ਅੱਜ ਦਾ ਜੀ ਇੱਕ ਸੌ ਵੀਹ ਰੁਪਏ ਤੱਕ ਦਾ ਭਾਅ ਜੀ ਪੰਸੇਰੀ ਦਾ ਜੀ ਅੱਜ ਦਾ ਜੀ। ਬੈਂਗਣੀ ਦਾ ਜੀ ਹੋਲਸੇਲ ਦਾ ਰੇਟ ਹੈ ਜੀ ਅੱਜ ਦਾ ਜੀ ਪੰਸੇਰੀ ਦਾ। ਘੱਟੋ ਘੱਟ ਪੰਸੇਰੀ ਦਾ ਭਾਅ ਹੈਗਾ ਜੀ ਅੱਜ ਦਾ ਜੀ ਇੱਕ ਸੌ ਵੀਹ ਰੁਪਏ ਤੱਕ ਦਾ ਭਾਅ ਜੀ ਬੈਂਗਣੀ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਭੜਥ ਵਾਲੀ ਬੈਂਗਣੀ ਦਾ ਭਾਅ ਹੈਗਾ ਜੀ ਅੱਜ ਦਾ ਜੀ ਇੱਕ ਸੌ ਵੀਹ ਰੁਪਏ ਤੱਕ ਦਾ ਭਾਅ ਜੀ ਪੰਸੇਰੀ ਦਾ ਜੀ ਅੱਜ ਦਾ ਜੀ ਇਹ ਵੀ। ਹਾਂਜੀ ਦੋਸਤੋ, ਆਪਾਂ ਬਾਈ ਨਾਲ ਸ਼ਿਮਲਾ ਮਿਰਚ ਬਾਰੇ ਗੱਲਬਾਤ ਕਰਦੇ ਆਂ ਵੀ ਰੰਗ ਵਾਲੀ ਸ਼ਿਮਲਾ ਮਿਰਚ ਦਿਖਾਉਂਦੇ ਆ ਵੀ ਕੀ ਭਾਅ ਚੱਲ ਰਿਹਾ ਜੀ ਇਹਦਾ, ਤੇ ਆਪਾਂ ਹੋਰ ਵੀ ਸਾਰੇ ਹੋਲਸੇਲ ਦੇ ਰੇਟ ਦਿਖਾਵਾਂਗੇ। ਬਾਈ ਫੜੀ ਲਾਉਂਦਾ ਬਾਈ ਉਰੇ ਸਾਹਮਣੇ ਜੀ ਮੰਡੀ ਦੇ ਵਿੱਚ, ਤੇ ਆਪਾਂ ਫੜੀ ਤੇ ਵੀ ਗੱਲਬਾਤ ਕਰਦੇ ਆ ਵੀ ਕੀ ਭਾਅ ਚੱਲ ਰਿਹਾ ਜੀ। ਸਾਰੀ ਸਬਜ਼ੀਆਂ ਬਾਰੇ ਆਪਾਂ ਗੱਲਬਾਤ ਕਰਦੇ ਆ ਵੀ ਅੱਜ ਦਾ ਕੀ ਭਾਅ ਜੀ। ਹੋਰ ਵੀਰੇ ਕੀ ਹਾਲ ਨੇ?
ਬਹੁਤ ਵਧੀਆ, ਤੁਸੀਂ ਸੁਣਾਓ ਜੀ?
ਕਾਇਮ ਆ ਵੀਰੇ?
ਠੀਕ ਠਾਕ ਹੋ?
ਹਾਂਜੀ ਹਾਂਜੀ। ਤੇ ਲਾਲ ਵਾਲੀ ਸ਼ਿਮਲਾ ਮਿਰਚ ਦਾ ਕੀ ਭਾਅ ਚੱਲੀ ਜਾਂਦਾ ਜੀ ਇਹਦਾ?
ਲਾਲ ਪੀਲੀ ਸ਼ਿਮਲਾ ਮਿਰਚੀ ਬਾਈ ਸੌ ਰੁਪਏ ਪੰਸੇਰੀ ਹੈ ਜੀ।
ਬਾਈ ਸੌ ਰੁਪਏ ਪੰਸੇਰੀ ਦਾ ਭਾਅ ਜੀ ਲਾਲ ਮਿਰਚ ਦਾ ਜੀ। ਤੇ ਪੀਲੀ ਦਾ ਵੀ ਇਹੀ ਭਾਅ ਚੱਲੀ ਜਾਂਦਾ?
ਇੱਕੋ ਰੇਟ ਹੈ, ਇੱਕੋ ਰੇਟ ਹੈ।
ਹਾਂਜੀ ਦੋਸਤੋ, ਪੀਲੀ ਤੇ ਲਾਲ ਦਾ ਭਾਅ ਹੈਗਾ ਜੀ ਬਾਈ ਸੌ ਰੁਪਏ ਪੰਸੇਰੀ ਦਾ ਭਾਅ ਜੀ ਲਾਲ ਮਿਰਚ ਦਾ ਜੀ ਅੱਜ ਦਾ ਜੀ ਇਹ। ਤੇ ਵੀਰੇ ਇਹ ਸਲਾਦ ਜੀ ਦੋਸਤੋ, ਆਪਾਂ ਸਲਾਦ ਪੱਤੇ ਬਾਰੇ ਵੀ ਗੱਲਬਾਤ ਕਰਦੇ ਹਾਂ ਵੀ ਸਲਾਦ ਪੱਤੇ ਦਾ ਕੀ ਭਾਅ ਚੱਲ ਰਿਹਾ। ਹਾਂਜੀ ਦੋਸਤੋ, ਸਲਾਦ ਪੱਤੇ ਦਾ ਭਾਅ ਹੈਗਾ ਜੀ ਅੱਜ ਦਾ ਜੀ, ਪੰਸੇਰੀ ਦਾ ਭਾਅ ਹੈਗਾ ਜੀ ਦੋ ਹਜ਼ਾਰ ਰੁਪਏ ਪੰਸੇਰੀ ਦਾ ਭਾਅ ਜੀ ਸਲਾਦ ਪੱਤੇ ਦਾ ਭਾਅ ਜੀ ਅੱਜ ਦਾ ਜੀ ਇਹ ਦੋ ਸੌ ਰੁਪਏ ਪੰਸੇਰੀ ਦਾ ਭਾਅ ਜੀ ਸਲਾਦ ਪੱਤੇ ਦਾ ਜੀ। ਹਾਂਜੀ ਦੋਸਤੋ, ਧਨੀਏ ਦਾ ਭਾਅ ਹੈਗਾ ਜੀ ਅੱਜ ਦਾ ਜੀ, ਪੰਸੇਰੀ ਦਾ ਭਾਅ ਹੈਗਾ ਜੀ ਅੱਜ ਦਾ ਜੀ, ਧਨੀਏ ਦਾ ਭਾਅ ਰਿਹਾ ਜੀ ਅੱਜ ਦਾ ਜੀ ਸਾਢੇ ਸੱਤ ਸੌ ਰੁਪਏ ਦਾ ਭਾਅ ਜੀ ਅੱਜ ਦਾ ਜੀ ਪੰਸੇਰੀ ਦਾ ਜੀ ਇਹ ਧਨੀਏ ਦਾ ਭਾਅ ਜੀ ਅੱਜ ਦਾ ਜੀ।
ਹਾਂਜੀ ਦੋਸਤੋ, ਪੱਤ ਗੋਭੀ ਦਾ ਭਾਅ ਹੈਗਾ ਜੀ ਅੱਜ ਦਾ ਜੀ ਦੋ ਸੌ ਰੁਪਏ ਪਨਸੇਰੀ ਦਾ ਭਾਅ ਜੀ ਪੱਤ ਗੋਭੀ ਦਾ ਜੀ। ਇਹ ਘੱਟੋ ਘੱਟ ਪਨਸੇਰੀ ਦਾ ਭਾਅ ਜੀ ਅੱਜ ਦਾ ਜੀ। ਕਿਸੇ ਨੇ ਵੀ ਲੈਣਾ ਜੀ, ਦੋ ਸੌ ਰੁਪਏ ਪਨਸੇਰੀ ਦਾ ਭਾਅ ਜੀ, ਚਾਲੀ ਰੁਪਏ ਕਿਲੋ ਦਾ ਭਾਅ ਹੋ ਗਿਆ ਜੀ ਪੱਤ ਗੋਭੀ ਦਾ ਜੀ, ਪਨਸੇਰੀ ਦਾ ਭਾਅ ਜੀ ਇਹ ਅੱਜ ਦਾ ਜੀ। ਹਾਂਜੀ ਦੋਸਤੋ, ਚੁਕੰਦਰਾਂ ਦਾ ਭਾਅ ਹੈਗਾ ਜੀ ਅੱਜ ਦਾ ਜੀ, ਜੂਸ ਕੱਢਣ ਵਾਲੇ ਚੁਕੰਦਰਾਂ ਦਾ ਭਾਅ ਰਿਹਾ ਜੀ ਅੱਜ ਦਾ ਜੀ ਦੋ ਸੌ ਰੁਪਏ ਪਨਸੇਰੀ ਦਾ ਭਾਅ ਜੀ ਅੱਜ ਦਾ ਜੀ ਇਹ। ਹਾਂਜੀ ਦੋਸਤੋ, ਸੋਇਆਬੀਨ ਦਾ ਫਲੀ ਦਾ ਭਾਅ ਹੈਗਾ ਜੀ ਅੱਜ ਦਾ ਜੀ, ਪਨਸੇਰੀ ਦਾ ਭਾਅ ਹੈਗਾ ਜੀ ਸੱਤ ਸੌ ਰੁਪਏ ਦਾ ਭਾਅ ਜੀ ਪਨਸੇਰੀ ਦਾ ਜੀ ਅੱਜ ਦਾ ਜੀ। ਇਹ ਪਨਸੇਰੀ ਦਾ ਸੱਤ ਸੌ ਰੁਪਏ ਦਾ ਭਾਅ ਜੀ ਪਨਸੇਰੀ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਪੈਕਟ ਦਾ ਭਾਅ ਹੈਗਾ ਜੀ ਅੱਜ ਦਾ ਜੀ ਤੀਹ ਰੁਪਏ, ਤੀਹ ਰੁਪਏ ਦਾ ਭਾਅ ਜੀ ਪੈਕਟ ਦਾ ਜੀ ਇਹ ਕੁੰਭਾਂ ਦਾ ਭਾਅ ਜੀ। ਜੇ ਕਿਸੇ ਨੇ ਪਨਸੇਰੀ ਲੈਣੀ ਹੈ ਜੀ, ਪਨਸੇਰੀ ਘੱਟੋ ਘੱਟ ਸੱਤ ਸੌ ਰੁਪਏ ਦੀ ਭਾਅ ਭਾਅ ਜੀ ਪਨਸੇਰੀ ਦਾ ਜੀ ਇਹਦਾ ਅੱਜ ਦਾ ਜੀ ਕੁੰਭਾਂ ਦਾ। ਕਿਸੇ ਨੇ ਵੀ ਲੈਣਾ ਜੀ, ਸਿੰਗਲ ਪੀਸ ਦਾ ਹੈਗਾ ਜੀ ਤੀਹ ਰੁਪਏ ਡੱਬੀ ਦਾ ਭਾਅ ਜੀ ਅੱਜ ਦਾ। ਦੋਸਤੋ, ਕੱਚੇ ਚੌਲੇ ਦਾ ਭਾਅ ਹੈਗਾ ਜੀ ਅੱਜ ਦਾ ਜੀ ਸਾਢੇ ਤਿੰਨ ਸੌ ਤੋਂ ਲੈ ਕੇ ਚਾਰ ਸੌ ਰੁਪਏ ਤੱਕ ਦਾ ਭਾਅ ਜੀ ਪਨਸੇਰੀ ਦਾ ਜੀ ਅੱਜ ਦਾ ਜੀ। ਇਹ ਕੱਚੇ ਚੌਲੇ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਦਾਣੇ ਵਾਲੇ ਚੌਲੇ ਦਾ ਭਾਅ ਰਿਹਾ ਜੀ ਅੱਜ ਦਾ ਜੀ, ਪਨਸੇਰੀ ਦਾ ਭਾਅ ਰਿਹਾ ਜੀ ਅੱਜ ਦਾ ਜੀ ਸਾਢੇ ਤਿੰਨ ਸੌ ਰੁਪਏ ਦਾ ਭਾਅ ਜੀ ਪਨਸੇਰੀ ਦਾ ਜੀ ਅੱਜ ਦਾ ਜੀ। ਦਾਣੇ ਵਾਲੇ ਚੌਲੇ ਦਾ ਜੀ ਅੱਜ ਦਾ ਜੀ ਸਾਢੇ ਤਿੰਨ ਸੌ ਰੁਪਏ ਦਾ ਭਾਅ ਜੀ ਪਨਸੇਰੀ ਦਾ। ਹਾਂਜੀ ਦੋਸਤੋ, ਤੋਰੀ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਰਿਹਾ ਜੀ ਅੱਜ ਦਾ ਜੀ ਪੈਂਤੀ ਤੋਂ ਲੈ ਕੇ ਚਾਲੀ ਰੁਪਏ ਤੱਕ ਦਾ ਭਾਅ ਜੀ ਤੋਰੀ ਦਾ ਜੀ ਅੱਜ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਰਿਹਾ ਜੀ ਅੱਜ ਦਾ ਜੀ ਤੋਰੀ ਦਾ। ਹਾਂਜੀ ਦੋਸਤੋ, ਸ਼ਿਮਲਾ ਮਿਰਚ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਡੱਬੇ ਦਾ ਭਾਅ ਹੈਗਾ ਜੀ ਅੱਜ ਦਾ ਜੀ, ਵਧੀਆ ਸ਼ਿਮਲਾ ਮਿਰਚ ਦਾ ਭਾਅ ਹੈਗਾ ਜੀ ਅੱਜ ਦਾ ਜੀ ਸੱਠ ਰੁਪਏ ਕਿਲੋ ਦਾ ਭਾਅ ਜੀ ਸ਼ਿਮਲਾ ਮਿਰਚ ਦਾ ਜੀ ਅੱਜ ਦਾ ਜੀ। ਇਹ ਬੰਦ ਡੱਬਿਆਂ ਦਾ ਭਾਅ ਜੀ ਅੱਜ ਦਾ ਜੀ ਸ਼ਿਮਲਾ ਮਿਰਚ ਦਾ। ਹਾਂਜੀ ਦੋਸਤੋ, ਅਦਰਕ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਬੋਰੀ ਦਾ ਭਾਅ ਰਿਹਾ ਜੀ ਅੱਜ ਦਾ ਜੀ ਪੰਤਾਲੀ ਤੋਂ ਲੈ ਕੇ ਪੰਜਾਹ ਰੁਪਏ ਤੱਕ ਦਾ ਭਾਅ ਜੀ ਅਦਰਕ ਦਾ ਜੀ ਅੱਜ ਦਾ ਜੀ। ਇਹ ਬੰਦ ਬੋਰੀ ਦਾ ਭਾਅ ਜੀ ਅਦਰਕ ਦਾ। ਹਾਂਜੀ ਦੋਸਤੋ, ਆਪਾਂ ਫੁੱਲ ਗੋਭੀ ਬਾਰੇ ਵੀ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਗੋਭੀ ਦਾ ਜੀ ਅੱਜ ਦਾ ਜੀ। ਫੁੱਲ ਗੋਭੀ ਦਾ ਭਾਅ ਰਿਹਾ ਜੀ ਅੱਜ ਦਾ ਜੀ ਸੱਠ ਰੁਪਏ ਕਿਲੋ ਦਾ ਭਾਅ ਰਿਹਾ ਜੀ ਅੱਜ ਦਾ ਜੀ। ਬੰਦ ਬੋਰੀਆਂ ਦੇ ਵਿੱਚ ਆਉਣ ਲੱਗ ਜੀ, ਕਿਸੇ ਨੇ ਵੀ ਲੈਣੇ, ਬੰਦ ਬੋਰੀ ਦਾ ਭਾਅ ਜੀ ਅੱਜ ਦਾ ਜੀ ਇਹ ਸੱਠ ਰੁਪਏ ਕਿਲੋ ਦਾ ਭਾਅ ਰਿਹਾ ਜੀ ਅੱਜ ਦਾ ਜੀ ਬੰਦ ਬੋਰੀ ਦਾ। ਹਾਂਜੀ ਦੋਸਤੋ, ਪਿਆਜ਼ ਦਾ ਭਾਅ ਹੈਗਾ ਜੀ, ਚਟਣੀ ਕੁੱਟਣ ਵਾਲੇ ਪਿਆਜ਼ ਦਾ ਭਾਅ ਰਿਹਾ ਜੀ ਅੱਜ ਦਾ ਜੀ, ਭੁੰਗ ਵਾਲੇ ਪਿਆਜ਼ ਦਾ ਭਾਅ ਰਿਹਾ ਜੀ ਅੱਜ ਦਾ ਜੀ ਚਾਲੀ ਰੁਪਏ ਗੁੱਟੀ ਦਾ ਭਾਅ ਰਿਹਾ ਜੀ। ਗੁੱਟੀ ਚਾਲੀ ਰੁਪਏ ਦੀ ਗੁੱਟੀ ਹੈ ਜੀ, ਕਿਸੇ ਨੇ ਵੀ ਲੈਣੀ ਹੈ ਜੀ ਚਾਲੀ ਰੁਪਏ ਗੁੱਟੀ ਦੀ ਭਾਅ ਰਿਹਾ ਜੀ ਚਾਲੀ ਰੁਪਏ ਦਾ ਜੀ ਅੱਜ ਦਾ ਜੀ। ਇਹ ਭੁੰਗ ਵਾਲੇ ਪਿਆਜ਼ ਦਾ ਭਾਅ ਜੀ ਅੱਜ ਦਾ ਜੀ, ਕੱਚੇ ਪਿਆਜ਼ਾਂ ਦਾ ਭਾਅ ਜੀ ਅੱਜ ਦਾ ਜੀ ਇਹ। ਹਾਂਜੀ ਦੋਸਤੋ, ਨਾਰਮਲ ਕੱਦੂ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਰਿਹਾ ਜੀ ਅੱਜ ਦਾ ਜੀ ਵੀਹ ਤੋਂ ਲੈ ਕੇ ਪੱਚੀ ਰੁਪਏ ਤੱਕ ਦਾ ਭਾਅ ਰਿਹਾ ਜੀ ਕੱਦੂ ਦਾ ਜੀ ਇਹ ਨਾਰਮਲ ਕੱਦੂ ਦਾ ਭਾਅ ਜੀ ਅੱਜ ਦਾ। ਦੋਸਤੋ, ਅਰਬੀ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਰਿਹਾ ਜੀ ਬੰਦ ਬੋਰੀ ਦਾ ਜੀ ਅੱਜ ਦਾ ਜੀ ਤੀਹ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਜੀ ਅਰਬੀ ਦਾ ਜੀ ਅੱਜ ਦਾ।
ਦੋਸਤੋ, ਆਪਾਂ ਫਰੂਟ ਬਾਰੇ ਵੀ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ। ਫਰੂਟ ਬਾਰੇ ਵੀ ਆਪਾਂ ਦੱਸਦੇ ਵੀ ਅੱਜ ਦੇ ਕੀ ਭਾਅ ਨੇ ਜੀ। ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ। ਦੋਸਤੋ, ਆਪਾਂ ਅਮਰੂਦ ਬਾਰੇ ਵੀ ਗੱਲਬਾਤ ਕਰਦੇ ਵੀ ਅਮਰੂਦ ਦਾ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਆਪਾਂ ਹੋਲਸੇਲ ਰੇਟ ਬਾਰੇ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਜੀ ਅਮਰੂਦ ਦਾ। ਹਾਂਜੀ ਦੋਸਤੋ, ਅਮਰੂਦ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਰਿਹਾ ਜੀ ਅੱਜ ਦਾ ਜੀ ਪੰਦਰਾਂ ਤੋਂ ਲੈ ਕੇ ਵੀਹ ਰੁਪਏ ਤੱਕ ਦਾ ਭਾਅ ਜੀ ਅਮਰੂਦ ਦਾ ਜੀ ਅੱਜ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਆਪਾਂ ਇਸ ਵਕਤ ਖੜਾਂਗੇ ਵਕੀਲ ਦੀ ਹੱਟੀ ਤੇ ਖੜੇ ਆਂ। ਬਾਈ ਕੋਲੇ ਆਪਾਂ ਗੱਲਬਾਤ ਕਰਦੇ ਵੀ ਫਰੂਟ ਦੀ ਬੋਲੀ ਦਾ ਭਾਅ ਲੱਗ ਰਿਹਾ ਜੀ, ਸੇਬ ਦਾ ਜੀ, ਪੂਰਾ ਵਧੀਆ ਮਾਲ। ਹਾਂਜੀ ਦੋਸਤੋ, ਆਪਾਂ ਸੇਬ ਦੀ ਬੋਲੀ ਦਿਖਾਉਣਾ ਵੀ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ।
ਪੰਤਾਲੀ ਨੈਟ ਜੀ ਜਾਏ ਫਿਰ।
ਹੈਲੋ, ਕਿਲੋ ਸੋਨਾ ਮਾਲ ਸਾਡੇ ਵਕੀਲ
ਪੰਤਾਲੀ ਨੈਟ
ਹਾਂਜੀ ਦੋਸਤੋ, ਪੂਰਾ ਵਧੀਆ ਸੇਬ ਆ ਜੀ ਇਹ।
ਸਾਹਿਬ ਦੇ ਲਿਫਾਫੇ ਪੰਤਾਲੀ ਰੁਪਏ ਕਿਲੋ ਵਿਕ ਰਹੀ।
ਜਾਏ ਪੰਤਾਲੀ ਨੈਟ ਫਿਰ।
ਦੇਖੋ ਪੂਰਾ ਟੋਪੋ ਟੋਪ ਸੇਬ।
ਜਾਏ ਜੀ ਪੰਤਾਲੀ ਨੈਟ ਫਿਰ ਦੱਸੋ।
ਦੇਖੋ, ਹਾਂਜੀ, ਰੱਬ ਰੋਟੀ ਦੇਵੇ ਦਿਓ।
ਜਾਏ ਐ ਇੱਛਾ ਕਿਸੇ ਦੀ।
ਹਾਂਜੀ ਦੋਸਤੋ, ਅੱਜ ਦਾ ਭਾਅ ਰਿਹਾ ਜੀ ਪੰਤਾਲੀ ਰੁਪਏ ਕਿਲੋ ਦਾ ਭਾਅ ਰਿਹਾ ਜੀ ਅੱਜ ਦਾ ਜੀ।
ਲੋ ਜੀ ਤੀਹ ਰੁਪਏ ਕਿਲੋ।
ਬੋਲੀ ਦਾ ਭਾਅ ਰਿਹਾ ਜੀ ਸੇਬ ਦਾ ਜੀ ਅੱਜ ਦਾ ਜੀ।
ਪੰਤਾਲੀ, ਪੰਤਾਲੀ, ਜਾਏ ਪੰਤਾਲੀ, ਜਾਏ ਪੰਤਾਲੀ।
ਹਾਂਜੀ ਦੋਸਤੋ, ਆਪਾਂ ਬੋਲੀ ਦਿਖਾਉਣਾ ਵੀ ਕੀ ਭਾਅ ਚੱਲ ਰਿਹਾ ਜੀ। ਇਕਤਾਲੀ ਤੇ ਪੰਤਾਲੀ ਰੁਪਏ ਦੀ ਬੋਲੀ ਚੱਲ ਰਹੀ ਹੈ ਜੀ।
ਸਾਰਾ ਕਰ ਫਿਰ, ਤੂੰ ਸਾਰਾ ਕਰ ਦੇ। ਜਾਂ ਦੋ ਹੀ ਲਾਟ ਯਾਰ ਪੰਤਾਲੀ।
ਹਾਂਜੀ ਦੋਸਤੋ, ਛਿਆਲੀ ਰੁਪਏ ਦਾ ਸੇਬ ਦਾ ਭਾਅ ਰਿਹਾ ਜੀ ਅੱਜ ਦਾ ਜੀ। ਬੰਦ ਡੱਬਿਆਂ ਦਾ ਭਾਅ ਰਿਹਾ ਜੀ ਅੱਜ ਦਾ ਜੀ ਛਿਆਲੀ ਰੁਪਏ ਦਾ ਭਾਅ ਰਿਹਾ ਜੀ ਨੈਟ ਜੀ।
ਤਲਾਣੇ ਤਲਾ ਲਓ।
ਇਹ ਹਿਮਾਚਲ ਵਾਲਾ ਸੇਬ ਆ ਜੀ, ਇਹ ਕਿਸੇ ਨੇ ਵੀ ਲੈਣਾ ਜੀ। ਬੋਲੀ ਦਾ ਭਾਅ ਜੀ ਅੱਜ ਦਾ ਜੀ ਛਿਆਲੀ ਰੁਪਏ ਦਾ ਭਾਅ ਰਿਹਾ ਜੀ ਅੱਜ ਦਾ। ਤੋ ਆਪਾਂ ਹੋਰ ਵੀ ਸੇਬ ਦੀ ਬੋਲੀ ਦਿਖਾਉਂਦੇ ਆ, ਪੂਰੀ ਵਧੀਆ ਸੇਬ ਦੀ ਬੰਦ ਕਰੇਟਾਂ ਦੀ ਬੋਲੀ ਦਿਖਾਉਂਦੇ ਆ ਵੀ ਕੀ ਭਾਅ ਚੱਲ ਰਿਹਾ ਜੀ ਸੇਬ ਦੀ।
ਵੇਚਣ ਵਾਲਾ ਮਾਲ ਆ। ਪੰਜਾਹ ਨੈਟ ਮੈਨੂੰ ਪਤਾ। ਉਹ ਮੈਂ ਕਹਿੰਦਾ ਪਿੱਛੇ ਛਾਪੇ ਦੋ ਸੌ ਰੁਪਏ ਵਿਕੂ ਏ, ਨਾ ਵਿਕਿਆ ਤਾਂ ਕਹਿ ਦਿਓ। ਜਾਏ ਤਰਵੰਜਾ ਨੈਟ ਫਿਰ ਬੋਲੋ ਵੀ। ਓ ਕਿਹੜੇ ਚਾਰ ਰੁਪਏ ਕਹਿੰਦਾ।
ਹਾਂਜੀ ਦੋਸਤੋ, ਬੋਲੀ ਦਾ ਭਾਅ ਰਿਹਾ ਜੀ ਅੱਜ ਦਾ ਜੀ ਚੁਰੰਜਾ ਰੁਪਏ ਦਾ ਭਾਅ ਰਿਹਾ ਜੀ ਬੋਲੀ ਦਾ ਜੀ।
ਆਇਆ ਮੜਾ ਭੱਜ ਕੇ ਆਓ।
ਇਹ ਬੰਦ ਕਰੇਟਾਂ ਦਾ ਭਾਅ ਰਿਹਾ ਜੀ ਅੱਜ ਦਾ ਜੀ।
ਇਹ ਬਾਅਦ।
ਤੋ ਆਪਾਂ ਇਸ ਵਕਤ ਖੜਾਂਗੇ ਜਗਤ ਫਰੂਟ ਕੰਪਨੀ ਬਾਈ ਹੋਰਾਂ ਕੋਲੇ ਖੜੇ ਆ, ਫਰੂਟ ਵਾਲਿਆਂ ਕੋਲੇ। ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਪਾਈਨਐਪਲ ਬਾਰੇ ਵੀ ਗੱਲਬਾਤ ਕਰਾਂਗੇ ਵੀ ਅੱਜ ਦਾ ਕੀ ਭਾਅ ਜੀ, ਤੇ ਆਪਾਂ ਪਪੀਤੇ ਬਾਰੇ ਵੀ ਦੱਸਦੇ ਵੀ ਅੱਜ ਦਾ ਆਰਗੈਨਿਕ ਪਪੀਤੇ ਦਾ ਕੀ ਭਾਅ ਚੱਲ ਰਿਹਾ ਜੀ। ਆਰਗੈਨਿਕ ਪਪੀਤੇ ਦਾ ਭਾਅ ਹੈਗਾ ਜੀ ਅੱਜ ਦਾ ਜੀ ਤੀਹ ਤੋਂ ਲੈ ਕੇ। ਹਾਂਜੀ ਦੋਸਤੋ, ਪਪੀਤੇ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਰਿਹਾ ਜੀ ਅੱਜ ਦਾ ਜੀ। ਆਰਗੈਨਿਕ ਪਪੀਤੇ ਦਾ ਭਾਅ ਰਿਹਾ ਜੀ ਅੱਜ ਦਾ ਜੀ ਚਾਲੀ ਤੋਂ ਲੈ ਕੇ ਪੰਤਾਲੀ ਰੁਪਏ ਤੱਕ ਦਾ ਭਾਅ ਜੀ ਪਪੀਤੇ ਦਾ ਜੀ। ਇਹ ਆਰਗੈਨਿਕ ਪਪੀਤੇ ਦਾ ਭਾਅ ਜੀ ਅੱਜ ਦਾ ਜੀ, ਬੰਦ ਕਰੇਟ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਪਾਈਨਐਪਲ ਦਾ ਭਾਅ ਰਿਹਾ ਜੀ ਅੱਜ ਦਾ ਜੀ ਤੀਹ ਰੁਪਏ ਕਿਲੋ ਦਾ ਭਾਅ ਰਿਹਾ ਜੀ ਪਾਈਨਐਪਲ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਅੱਜ ਦਾ ਜੀ ਪਾਈਨਐਪਲ ਦਾ ਜੀ। ਹਾਂਜੀ ਦੋਸਤੋ, ਨਾਰੀਅਲ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਲਿਫਾਫਿਆਂ ਦਾ ਭਾਅ ਹੈਗਾ ਜੀ, ਘੱਟੋ ਘੱਟ ਦਸ ਪੀਸ ਲੈਣੇ ਪੈਣੇ ਜੀ ਕਿਸੇ ਨੇ ਵੀ ਲੈਣੇ ਜੀ। ਸੱਤ ਸੌ ਰੁਪਏ ਦਾ ਭਾਅ ਜੀ ਬੰਦ ਲਿਫਾਫੇ ਦਾ ਜੀ। ਇਹ ਦਸ ਪੀਸ ਹੁੰਦਾ ਜੀ ਲਿਫਾਫੇ ਦੇ ਵਿੱਚ ਜੀ। ਇਹ ਸੱਤ ਸੌ ਰੁਪਏ ਦਾ ਭਾਅ ਜੀ ਬੰਦ ਲਿਫਾਫੇ ਦਾ ਜੀ ਅੱਜ ਦਾ ਜੀ।
ਤੋ ਕੇਲੇ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਰਿਹਾ ਜੀ ਅੱਜ ਦਾ ਜੀ, ਵੀਹ ਰੁਪਏ ਕਿਲੋ ਦਾ ਭਾਅ ਰਿਹਾ ਜੀ ਅੱਜ ਦਾ ਜੀ। ਬੰਦ ਕਰੇਟਾਂ ਦਾ ਭਾਅ ਰਿਹਾ ਜੀ ਕੇਲੇ ਦਾ ਜੀ, ਵੀਹ ਤੋਂ ਲੈ ਕੇ ਪੱਚੀ ਰੁਪਏ ਤੱਕ ਦਾ ਭਾਅ ਜੀ ਕੇਲੇ ਦਾ ਜੀ ਅੱਜ ਦਾ ਜੀ। ਬੰਦ ਕਰੇਟਾਂ ਦਾ ਭਾਅ ਜੀ ਕੇਲੇ ਦਾ ਜੀ, ਵਧੀਆ ਕੇਲੇ ਦਾ ਭਾਅ ਜੀ ਅੱਜ ਦਾ। ਦੋਸਤੋ, ਸੇਬ ਦਾ ਭਾਅ ਹੈਗਾ ਜੀ ਅੱਜ ਦਾ ਜੀ। ਆਪਾਂ ਇਸ ਵਕਤ ਖੜੇ ਆਂਗੇ ਉੱਨੀ ਨੰਬਰ ਦੁਕਾਨ ਤੇ ਖੜੇ ਹਾਂ ਜੀ। ਬਾਈ ਕਿਸੇ ਨੂੰ ਵੀ ਚਾਹੀਦਾ ਜੀ, ਸੇਬ ਦੀਆਂ ਪੇਟੀਆਂ ਚਾਹੀਦੀਆਂ ਨੇ ਜੀ, ਪੰਜ ਕਿਲੋ ਵਾਲੀ ਪੇਟੀ ਚਾਹੀਦੀ ਹੈ ਕਿਸੇ ਨੂੰ ਵੀ ਜੀ। ਆਪਾਂ ਹੋਲਸੇਲ ਦੇ ਰੇਟ ਦਿਖਾਉਂਦੇ ਹਾਂ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਸੇਬ ਦਾ ਜੀ ਅੱਜ ਦਾ ਜੀ। ਹਾਂਜੀ ਦੋਸਤੋ, ਪੂਰਾ ਵਧੀਆ ਟੌਪ ਦਾ ਸੇਬ ਆ ਜੀ ਇਹ, ਢਾਈ ਸੌ ਤੋਂ ਲੈ ਕੇ ਤਿੰਨ ਸੌ ਰੁਪਏ ਤੱਕ ਦਾ ਭਾਅ ਜੀ, ਬੰਦ ਪੇਟੀਆਂ ਦਾ ਭਾਅ ਜੀ ਅੱਜ ਦਾ ਜੀ। ਢਾਈ ਸੌ ਤੋਂ ਲੈ ਕੇ ਤਿੰਨ ਸੌ ਰੁਪਏ ਤੱਕ ਮਿਲ ਜੂ ਜੇ ਕਿਸੇ ਨੇ ਵੀ ਲੈਣਾ ਜੀ। ਅੱਜ ਦਾ ਭਾਅ ਜੀ ਸੇਬ ਦਾ ਜੀ, ਇਹ ਬੰਦ ਪੇਟੀਆਂ ਦਾ ਭਾਅ ਜੀ ਅੱਜ ਦਾ ਜੀ, ਉੱਨੀ ਨੰਬਰ ਦੁਕਾਨ ਤੇ ਮਿਲ ਜੂ ਜੇ ਕਿਸੇ ਨੇ ਵੀ ਲੈਣਾ ਜੀ। ਮਸੰਮੀ ਦਾ ਭਾਅ ਹੈਗਾ ਜੀ ਅੱਜ ਦਾ ਜੀ, ਦਸ ਕਿਲੋ ਵਾਲੀ ਗੱਟਾ ਵੀ ਮਿਲ ਜੂ ਜੇ ਕਿਸੇ ਨੇ ਵੀ ਲੈਣਾ ਜੀ। ਦਸ ਕਿਲੋ ਵਾਲੀ ਗੱਟੀ ਦੇ ਭਾਅ ਹੈਗਾ ਜੀ ਅੱਜ ਦਾ ਜੀ ਚਾਰ ਸੌ ਰੁਪਏ ਦਾ ਭਾਅ ਜੀ ਇਹ। ਤੇ ਵੀਹ ਕਿਲੋ ਵਾਲੀ ਮਸੰਮੀ ਦਾ ਭਾਅ ਰਿਹਾ ਜੀ ਅੱਜ ਦਾ ਜੀ ਸਾਢੇ ਸੱਤ ਸੌ ਰੁਪਏ ਦਾ ਭਾਅ ਜੀ ਮਸੰਮੀ ਦਾ ਜੀ। ਵੀਹ ਕਿਲੋ ਦਾ ਗੱਟੇ ਦਾ ਭਾਅ ਰਿਹਾ ਜੀ ਅੱਜ ਦਾ ਜੀ ਮਸੰਮੀ ਦਾ। ਤੋਂ ਆਪਾਂ ਆਲੂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ। ਆਪਾਂ ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਜੀ। ਬੰਦ ਗੱਟਿਆਂ ਬਾਰੇ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ, ਤੇ ਆਲੂ ਤੇ ਪਿਆਜ਼ ਬਾਰੇ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਜੀ। ਦੋਸਤੋ, ਆਪਾਂ ਬਾਬੂ ਜੀ ਨਾਲ ਗੱਲਬਾਤ ਕਰਦੇ ਵੀ ਅੱਜ ਆਲੂ ਦਾ ਕੀ ਭਾਅ ਰਿਹਾ ਜੀ। ਆਪਾਂ ਬੰਦ ਗੱਟਿਆਂ ਬਾਰੇ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਰਿਹਾ ਜੀ ਆਲੂ ਦਾ। ਨਮਸਕਾਰ ਬਾਬੂ ਜੀ।
नमस्कार नमस्कार।
ਹੋ ਠੀਕ ਹੋ ਜੀ?
बहुत बढ़िया।
ਤੇ ਅੱਜ ਆਲੂ ਦਾ ਕੀ ਭਾਅ ਰਿਹਾ ਜੀ ਅੱਜ ਆਪਣੇ ਦਾ ਜੀ?
आलू बिका तीन सौ लेके चार सौ, साढ़े चार सौ।
ਸਾਢੇ ਤਿੰਨ ਸੌ ਤੋਂ ਲੈ ਕੇ ਚਾਰ ਸੌ ਰੁਪਏ ਤੱਕ ਦਾ ਭਾਅ ਰਿਹਾ ਜੀ ਅੱਜ ਦਾ ਜੀ ਆਲੂ ਦਾ, ਡਾਇਮੰਡ ਆਲੂ ਦਾ ਭਾਅ ਰਿਹਾ ਜੀ।
डायमंड है लाल का।
ਪੂਰਾ ਵਧੀਆ ਆਲੂ ਦਾ ਭਾਅ ਰਿਹਾ ਜੀ ਅੱਜ ਦਾ ਜੀ, ਡਾਇਮੰਡ ਆਲੂ ਦਾ ਜੀ। ਹਾਂਜੀ ਦੋਸਤੋ, ਡਾਇਮੰਡ ਆਲੂ ਦਾ ਭਾਅ ਰਿਹਾ ਜੀ ਅੱਜ ਦਾ ਜੀ ਸਾਢੇ ਤਿੰਨ ਸੌ ਤੋਂ ਲੈ ਕੇ ਚਾਰ ਸੌ ਰੁਪਏ ਤੱਕ ਦਾ ਭਾਅ ਰਿਹਾ ਜੀ ਅੱਜ ਦਾ ਜੀ। ਬੰਦ ਗੱਟਿਆਂ ਦਾ ਭਾਅ ਰਿਹਾ ਜੀ ਆਲੂ ਦਾ ਜੀ ਅੱਜ ਦਾ ਜੀ, ਡਾਇਮੰਡ ਆਲੂ ਦਾ। ਹਾਂਜੀ ਦੋਸਤੋ, ਆਪਾਂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਵੀ ਅੱਜ ਦਾ ਪਿਆਜ਼ ਦਾ ਕੀ ਭਾਅ ਚੱਲ ਰਿਹਾ ਜੀ। ਆਪਾਂ ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਵੀ ਪਿਆਜ਼ ਦਾ ਅੱਜ ਦਾ ਕੀ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਆਪਾਂ ਦਸ ਰੁਪਏ ਕਿਲੋ ਵਾਲਾ ਵੀ ਪਿਆਜ਼ ਦਿਖਾ ਦਿੰਦੇ ਆ ਵੀ ਦਸ ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ ਜੀ। ਜੇ ਕਿਸੇ ਨੇ ਵੀ ਚੱਕਣਾ ਜੀ, ਬੰਦ ਗੱਟੇ ਦਾ ਭਾਅ ਰਿਹਾ ਜੀ ਅੱਜ ਦਾ ਜੀ ਦਸ ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ ਜੀ। ਇਹ ਕਿਸੇ ਵੀ ਚੁੱਕਣਾ ਜੀ, ਦਸ ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ ਜੀ। ਘੱਟੋ ਘੱਟ ਵਜਨ ਹੁੰਦਾ ਜੀ ਗੱਟੇ ਦੇ ਵਿੱਚ ਪੰਜਾਹ ਪਚਵੰਜਾ ਕਿਲੋ weight ਹੁੰਦਾ ਜੀ ਪਿਆਜ਼ ਦਾ। ਜੇ ਕਿਸੇ ਨੇ ਵੀ ਲੈਣਾ ਜੀ, ਬੰਦ ਗੱਟੇ ਦਾ ਭਾਅ ਰਿਹਾ ਜੀ ਅੱਜ ਦਾ ਜੀ ਦਸ ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ। ਹਾਂਜੀ ਦੋਸਤੋ, ਲਾਲ ਪਿਆਜ਼ ਦਾ ਭਾਅ ਹੈਗਾ ਜੀ ਅੱਜ ਦਾ ਜੀ ਅਠਾਰਾਂ ਤੋਂ ਲੈ ਕੇ ਵੀਹ ਰੁਪਏ ਤੱਕ ਦਾ ਭਾਅ ਜੀ ਲਾਲ ਪਿਆਜ਼ ਦਾ ਜੀ। ਪੂਰਾ ਵਧੀਆ ਪਿਆਜ਼ ਹੈ ਜੀ ਇਹ, ਐਮਪੀ ਵਾਲਾ ਪਿਆਜ਼ ਹੈ। ਹਾਂਜੀ ਦੋਸਤੋ, ਰਾਜਸਥਾਨ ਵਾਲੇ ਪਿਆਜ਼ ਦਾ ਭਾਅ ਰਿਹਾ ਜੀ ਅੱਜ ਦਾ ਜੀ, ਲਾਲ ਪਿਆਜ਼ ਦਾ ਭਾਅ ਰਿਹਾ ਜੀ ਅੱਜ ਦਾ ਜੀ। ਪੂਰਾ ਵਧੀਆ ਲਾਲ ਪਿਆਜ਼ ਹੈ ਜੀ ਇਹ, ਅਠਾਰਾਂ ਤੋਂ ਲੈ ਕੇ ਉੱਨੀ ਰੁਪਏ ਤੱਕ ਦਾ ਭਾਅ ਰਿਹਾ ਜੀ ਅੱਜ ਦਾ ਜੀ, ਲਾਲ ਪਿਆਜ਼ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਆਪਾਂ ਪੰਦਰਾਂ ਰੁਪਏ ਕਿਲੋ ਵਾਲਾ ਪਿਆਜ਼ ਵੀ ਦਿਖਾ ਦਿੰਦੇ ਆ ਜੀ, ਜੇ ਕਿਸੇ ਨੇ ਵੀ ਲੈਣਾ ਜੀ। ਹੋਲਸੇਲ ਦਾ ਰੇਟ ਹੈ ਜੀ, ਬੰਦ ਗੱਟਿਆਂ ਦਾ ਭਾਅ ਰਿਹਾ ਜੀ ਪੰਦਰਾਂ ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ ਜੀ। ਇਹ ਵੀ ਸੁੱਕਾ ਪਿਆਜ਼ ਹੈ ਜੀ, ਕਿਸੇ ਨੇ ਵੀ ਲੈਣਾ ਜੀ ਪੰਦਰਾਂ ਰੁਪਏ ਤੋਂ ਲੈ ਕੇ ਸੋਲਾਂ ਰੁਪਏ ਤੱਕ ਦਾ ਭਾਅ ਜੀ ਪਿਆਜ਼ ਦਾ ਜੀ ਅੱਜ ਦਾ ਜੀ। ਬੰਦ ਗੱਟਿਆਂ ਦਾ ਭਾਅ ਰਿਹਾ ਜੀ ਅੱਜ ਦਾ।
ਹਾਂਜੀ ਦੋਸਤੋ, ਨਾਸਕ ਦੇ ਪਿਆਜ਼ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਗੱਟਿਆਂ ਦਾ ਭਾਅ ਰਿਹਾ ਜੀ ਅੱਜ ਦਾ ਜੀ ਵੀਹ ਰੁਪਏ ਕਿਲੋ ਦਾ ਭਾਅ ਜੀ ਨਾਸਕ ਦੇ ਪਿਆਜ਼ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ, ਕਿਸੇ ਨੇ ਵੀ ਲੈਣਾ ਜੀ, ਬੰਦ ਗੱਟਿਆਂ ਦਾ ਭਾਅ ਰਿਹਾ ਜੀ ਅੱਜ ਦਾ ਜੀ ਪਿਆਜ਼ ਦਾ ਜੀ ਵੀਹ ਰੁਪਏ ਕਿਲੋ ਦਾ ਭਾਅ ਜੀ ਨਾਸਕ ਦੇ ਪਿਆਜ਼ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਆਪਾਂ ਸੋਲਾਂ ਰੁਪਏ ਕਿਲੋ ਵਾਲਾ ਪਿਆਜ਼ ਵੀ ਦਿਖਾ ਦਿੰਨੇ ਜੀ। ਥੋੜਾ ਮੀਡੀਅਮ ਸਾਈਜ਼ ਹੁੰਦਾ ਜੀ, ਇਹ ਵਧੀਆ ਪਿਆਜ਼ ਹੈ ਜੀ ਸੁੱਕਾ। ਜੇ ਕਿਸੇ ਨੇ ਵੀ ਲੈਣਾ ਜੀ, ਪੰਦਰਾਂ ਤੋਂ ਲੈ ਕੇ ਸੋਲਾਂ ਰੁਪਏ ਤੱਕ ਦਾ ਭਾਅ ਮਿਲ ਜੂਗਾ ਜੀ ਪਿਆਜ਼ ਦਾ ਜੀ। ਇਹ ਵੀ ਬੰਦ ਗੱਟਿਆਂ ਦਾ ਭਾਅ ਜੀ ਅੱਜ ਦਾ।